ਤੇ ਪੈਗ ਲਾਉਣ ਗਏ ਜੀ, ਮੈਂ ਤੇ ਕੋਡੂ ਤੋਂ ਕੁੱਟਣ ਡਹਿ ਪਿਆ, ਪੈਸੇ ਨਹੀਂ ਨਿਕਲੇ। ਪਹਿਲਾਂ ਸੰਗਲੀ ਜਾਂਦੇ ਮੈਂ ਕੁੱਟਣ ਮਾਰ ਲੱਤਾਂ ਨੂੰ ਪਾਲੀ ਉਹਨਾਂ ਨੇ, ਮੁੜ ਕੇ ਮਾਰਨ ਡਹਿ ਪਿਆ। ਉਹ ਕਾਰ ਵਾਲ ਦੇ ਕਰਮਾਂ ਦੇ ਕਰਮੇ ਦੀ ਘਰ ਦੀ ਸ਼ਰਾਬ ਹੀ ਵੇਚਦੇ ਦੇਸੀ।
ਠੇਕੇ ਵਾਲੀ?
ਮੈਂ ਮਾਰਦੇ ਉਹ ਤੰਬਾ ਬਣ ਕੀ ਚੀਜ਼ ਮਾਰੀ ਉਹਨਾਂ ਨੇ, ਮੁੜ ਕੇ ਦੋਵਾਂ ਨੂੰ ਕੁੱਟਣ ਡਹਿ ਪਿਆ ਨੂੰ।
ਤੇਰੇ ਸਾਹਮਣੇ?
ਕੰਮ ਸੀ ਤੇ ਪੈਗ ਲਾਉਣ ਗਏ ਜੀ, ਤੇ ਮੈਂ ਤੇ ਕੋਡੂ ਤੋਂ ਕੁੱਟਣ ਡਹਿ ਪਿਆ, ਪੈਸੇ ਨਹੀਂ ਨਿਕਲੇ। ਪਹਿਲਾਂ ਸੰਗਲੀ ਜਾਂਦੇ ਮੈਂ ਕੁੱਟਣ ਮਾਰ ਲੱਤਾਂ ਨੂੰ ਪਾਲੀ ਉਹਨਾਂ ਨੇ, ਮੁੜ ਕੇ ਮਾਰਨ ਡਹਿ ਪਿਆ।
ਕਿੰਨ?
ਉਹ ਕਾਰ ਵਾਲ ਦੇ ਕਰਮਾਂ ਦੇ ਕਰਮੇ ਦੀ ਘਰ ਦੀ।
ਉਹ ਕੀ ਕਰਦੇ ਕੰਮ?
ਸ਼ਰਾਬ ਹੀ ਵੇਚਦੇ।
ਕਿਹੜੀ ਸ਼ਰਾਬ ਵੇਚਦੇ ਆ? ਠੇਕੇ ਵਾਲੀ?
ਦੇਸੀ।
ਨਜਾਇਜ਼ ਕੱਢਦੇ ਆ?
ਹਾਂਜੀ।
ਅੱਛਾ, ਤੇ ਕਿੱਦਾਂ ਕਤਲ ਕੀਤਾ ਉਹਦਾ?
ਮੈਂ ਮਾਰਦੇ ਉਹ ਤੰਬਾ ਬਣ ਕੀ ਚੀਜ਼ ਮਾਰੀ ਉਹਨਾਂ ਨੇ, ਮੁੜ ਕੇ ਦੋਵਾਂ ਨੂੰ ਕੁੱਟਣ ਡਹਿ ਪਿਆ ਨੂੰ।
ਤੇਰੇ ਸਾਹਮਣੇ ਕੀ?
ਹਾਂਜੀ।
ਤੇ ਇਹ ਦੱਸ ਵੀ ਹੁਣ ਕੀ ਕਾਰਵਾਈ ਪੁਲਿਸ ਕਹਿੰਦੇ ਤੁਹਾਨੂੰ?
ਹਾਂਜੀ, ਮੈਨੂੰ ਨਹੀਂ ਪਤਾ, ਮੈਂ ਅੰਦਰ ਜੇ ਹੁੰਦਾ।
ਤੁਹਾਨੂੰ ਕੀ ਕਹਿੰਦੇ ਪਏ ਆ? ਤੈਨੂੰ ਕੀ ਕਹਿੰਦੇ?
ਨਾ, ਮੈਨੂੰ ਨਹੀਂ ਪਤਾ। ਹਾਂਜੀ, ਉਹਨਾਂ ਨੇ ਆਖਿਆ ਕਾਰਵਾਈ ਕਰਦੇ ਹਾਂ।
ਕਾਰਵਾਈ ਕਰ।
ਹਾਂਜੀ।
ਤੂੰ ਕਿਸ ਤਰ੍ਹਾਂ ਜਾਨ ਬਚਾਈ ਆਪਣੀ?
ਹਾਂਜੀ, ਮੈਂ ਦੌੜ ਕੇ ਨਾ ਪਹਿਲਾਂ ਆ ਗਿਆ ਘਰੋਂ ਨਿਕਲ ਕੇ ਉਹਨਾਂ ਦੇ। ਮੈਂ ਮੁੜ ਕੇ ਫੇਰ ਇਹਨੂੰ ਲੈਣ ਆਇਆ। ਮੈਂ ਮੁੜ ਕੇ ਪੁਲੀ ਤੇ ਭਾਲਿਆ ਤੇ ਕਹਿੰਦਾ ਬੀੜੀ ਪੀਣੀ ਆ, ਬੀੜੀ ਪੀਣੀ ਆ, ਤੇ ਮੈਂ ਅਰਸ ਨੂੰ ਲੈ ਕੇ ਆਉਣਾ ਆ। ਕਹਿੰਦਾ ਤੂੰ ਅਰਸ ਨੂੰ, ਮੇਰੇ ਕੋਲ ਤੁਰਿਆ ਨਹੀਂ ਜਾਣ ਡਿਆ, ਅਰਸ ਨੂੰ ਲੈ ਗਿਆ। ਤੇ ਮੈਂ ਗਿਆ ਤੇ ਅੱਗੋਂ ਆਪਣਾ ਕਾਲਾ ਵਾਲੇ ਪੈਟਰੋਲ ਪੰਪ ਲਾਗੇ ਆ ਗਿਆ। ਅੱਗੋਂ ਇਹ ਮੈਨੂੰ ਮਿਲਿਆ ਤੇ ਮੈਂ ਇਹਨਾਂ ਨੂੰ ਕਿਹਾ ਆ, ਮੈਂ ਉੱਥੇ ਤੇ ਹਰੂਵਾ ਲਿਆ ਤੇ ਮੁੜ ਕੇ ਆਪਾਂ ਵੇਖਿਆ ਥੱਲੇ ਪੁਲੀ ਤੇ ਪਿਆ।
ਇਹ ਵੀ ਇੱਕ ਇਨਵੈਸਟੀਗੇਸ਼ਨ ਦਾ ਤੱਤ ਹੈ, ਇਸ ਨੂੰ ਬਾਅਦ ਵਿੱਚ ਦੱਸਿਆ ਜਾਏਗਾ।
ਠੀਕ ਹੈ, ਤੇ ਫਰਦਰ ਕਾਰਵਾਈ ਹੁਣ ਕੀ ਹੋ ਰਹੀ ਹੈ? ਪਰਚਾ?
ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਦੌਰਾਨ ਬਣਦੀ ਕਾਰਵਾਈ ਕਰ ਰਹੇ
ਇਹ ਜਿਹੜਾ ਧਰਨਾ ਲੱਗਾ ਇਹਦਾ?
ਹਾਂ। ਅਸੀਂ ਬਿਨਾਂ ਕਿਸੇ ਮਤਲਬ ਕਿ ਵਿਤਕਰੇ ਦੇ ਪਾਕ ਸਾਫ ਕਾਰਵਾਈ ਕਰ ਰਹੇ ਹਾਂ। ਬਣਦੀ ਕਾਨੂੰਨੀ ਕਾਰਵਾਈ ਜੋ ਵੀ ਐਜ਼ ਪਰ ਲਾਅ ਵਿਦਆਊਟ ਐਨੀ ਡਿਲੇ ਕਰ ਰਹੇ ਹਾਂ।
ਸਰ, ਇਹ ਪਰਿਵਾਰਕ ਨਾਮ ਲੈ ਕੇ ਕਹਿ ਰਿਹਾ ਜੀ ਪਰਚਾ ਫਲਾਣੇ ਫਲਾਣੇ ਬੰਦੇ ਨੇ ਕਤਲ ਕੀਤਾ ਵਾ, ਤੇ ਉਹਦੀ ਕੋਈ ਰਸਤ ਹੋਈ ਹੈ?
ਦੇਖੋ, ਫਿਲਹਾਲ ਤਾਂ ਅਰੈਸਟ ਕੋਈ ਨਹੀਂ ਹੋਈ। ਜੋ ਵੀ ਸਾਡੇ ਕੋਲ ਸਾਹਮਣੇ ਆਏਗਾ ਉਹ ਕੀਤਾ ਜਾਏਗਾ। ਅਸੀਂ ਬਾਕੀ ਇਨਵੈਸਟੀਗੇਸ਼ਨ ਜਿਹੜੀ ਉਹ ਪਾਕ ਤੇ ਸਾਫ ਕਰ ਰਹੇ ਹਾਂ।
ਇਹ ਉਹ ਠੀਕ ਹੈ, ਤੁਹਾਡੀ ਗੱਲ ਤੁਸੀਂ ਕਰ ਰਹੇ ਹੋ, ਪਰ ਮੈਂ ਕਹਿ ਰਿਹਾ ਕਿ ਜਿਹੜਾ ਪਰਚਾ ਵਾ ਉਹ 302 ਦਾ ਹੀ ਬਣਦਾ।
ਆਫਟਰ ਇਨਵੈਸਟੀਗੇਸ਼ਨ ਆਪਾਂ ਇਹਨੂੰ ਕਲੀਅਰ ਕਰ ਦਾਂਗੇ।
ਤੇ ਜਿਹੜਾ ਬੰਦਾ ਫੜਿਆ ਵਾ, ਮੈਂ ਇਹ ਕਹਿ ਰਿਹਾ ਕਿ ਉਹਨਾਂ ਦੇ ਪਰਿਵਾਰ ਦਾ ਜੀ ਆ, ਕਿਸ ਬਿਨਾਂ ਤੇ ਫੜਿਆ ਵਾ? ਮੈਨੂੰ ਇਹ ਕਹਿ ਰਿਹਾ ਕਿ ਸਾਡਾ ਬੰਦਾ ਅੰਦਰ ਬਿਠਾਇਆ ਹੈ। ਇਹ ਦੋਸ਼ ਲਾਏ ਨੇ।
ਬਿਠਾਇਆ ਨਹੀਂ ਹੈ ਜੀ, ਅਸੀਂ ਇਹਨੂੰ ਬੁਲਾਇਆ ਸੀ।
ਹਾਂਜੀ, ਤੁਹਾਡਾ ਆਧਾਰ ਰੱਖਿਆ ਵਾ?
ਨਹੀਂ ਜੀ, ਬੁਲਾਇਆ ਨਹੀਂ।
ਨਹੀਂ ਸਰ, ਇਹ ਕਹਿ ਰਿਹਾ ਆਧਾਰ ਦਾ ਬੰਦਾ ਅੰਦਰ ਆ, ਉਹ ਸਾਡਾ ਬੰਦਾ ਕਿਦੋਂ ਛੱਡਣਾ?
ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਪੂਰਾ ਕਰਕੇ ਉਹਨੂੰ ਫ੍ਰੀ ਆਫ ਕਾਸਟ ਛੱਡ ਦਾਂਗੇ।
ਤੇ ਪੈਗ ਲਾਉਣ ਗਏ ਜੀ, ਮੈਂ ਤੇ ਕੋਡੂ ਤੋਂ ਕੁੱਟਣ ਡਹਿ ਪਿਆ, ਪੈਸੇ ਨਹੀਂ ਨਿਕਲੇ। ਪਹਿਲਾਂ ਸੰਗਲੀ ਜਾਂਦੇ ਮੈਂ ਕੁੱਟਣ ਮਾਰ ਲੱਤਾਂ ਨੂੰ ਪਾਲੀ ਉਹਨਾਂ ਨੇ, ਮੁੜ ਕੇ ਮਾਰਨ ਡਹਿ ਪਿਆ। ਉਹ ਕਾਰ ਵਾਲ ਦੇ ਕਰਮਾਂ ਦੇ ਕਰਮੇ ਦੀ ਘਰ ਦੀ।
ਸ਼ਰਾਬ ਹੀ ਵੇਚਦੇ ਦੇਸੀ।
ਠੇਕੇ ਵਾਲੀ?
ਮੈਂ ਮਾਰਦੇ ਸੀ ਉਹ ਤੰਬਾਕੂ ਕੀ ਚੀਜ਼ ਮਾਰੀ ਉਹਨਾਂ ਨੇ, ਮੁੜ ਕੇ ਦੋਵਾਂ ਨੂੰ ਕੁੱਟਣ ਡਿਆ ਪਿਆ ਨੂੰ।
ਤੇਰੇ ਸਾਹਮਣੇ?
ਹਾਂਜੀ, ਤੇ ਪੈਗ ਲਾਉਣ ਗਏ ਸੀ ਤੇ ਮੈਂ ਤੇ ਕੋਡੂ ਤੋਂ ਕੁੱਟਣ ਡਿਆ ਪਿਆ, ਪੈਸੇ ਨਹੀਂ ਨਿਕਲੇ।
ਕੌਣ ਕੌਣ?
ਪਹਿਲਾਂ ਸੰਗਲੀ ਜਾਂਦੇ ਮੈਂ ਕੁੱਟਣ ਮਾਰ ਲੱਤਾਂ ਨੂੰ ਪਾਲੀ ਉਹਨਾਂ ਨੇ, ਮੁੜ ਕੇ ਮਾਰਨ ਡਿਆ ਪਿਆ।
ਕਿੰਨ?
ਉਹ ਕਾਰ ਵਾਲ ਦੇ ਕਰਮਾਂ ਦੇ ਕਰਮੇ ਦੀ ਘਰ ਦੀ।
ਉਹ ਕੀ ਕਰਦੇ ਕੰਮ?
ਸ਼ਰਾਬ ਹੀ ਵੇਚਦੇ।
ਕਿਹੜੀ ਸ਼ਰਾਬ ਵੇਚਦੇ ਆ? ਠੇਕੇ ਵਾਲੀ?
ਦੇਸੀ।
ਨਜਾਇਜ਼ ਕਰਦੇ ਆ?
ਹਾਂਜੀ।
ਅੱਛਾ, ਤੇ ਕਿੱਦਾਂ ਕਤਲ ਕੀਤਾ ਉਹਦਾ?
ਮੈਂ ਮਾਰਦੇ ਸੀ ਉਹ ਤੰਬਾਕੂ ਕੀ ਚੀਜ਼ ਮਾਰੀ ਉਹਨਾਂ ਨੇ, ਮੁੜ ਕੇ ਦੋਵਾਂ ਨੂੰ ਕੁੱਟਣ ਡਿਆ ਪਿਆ ਨੂੰ।
ਤੇਰੇ ਸਾਹਮਣੇ ਕੀਤਾ?
ਹਾਂਜੀ।
ਤੇ ਇਹ ਦੱਸ ਕਿ ਹੁਣ ਕੀ ਕਾਰਵਾਈ ਪੁਲਿਸ ਕਹਿੰਦੀ ਦਾ?
ਹਾਂਜੀ, ਮੈਨੂੰ ਨਹੀਂ ਪਤਾ, ਮੈਂ ਅੰਦਰ ਜੇ।
ਤੁਹਾਨੂੰ ਕੀ ਕਹਿੰਦੇ ਪਏ ਆ? ਤੈਨੂੰ ਕੀ ਕਹਿੰਦੇ?
ਨਾ, ਮੈਨੂੰ ਨਹੀਂ ਪਤਾ। ਹਾਂਜੀ, ਉਹਨਾਂ ਨੇ ਆਖਿਆ ਕਾਰਵਾਈ ਕਰਦੇ ਹਾਂ।
ਕਾਰਵਾਈ ਕਰ।
ਹਾਂਜੀ।
ਤੂੰ ਕਿਸ ਤਰ੍ਹਾਂ ਜਾਨ ਬਚਾਈ ਆਪਣੀ?
ਹਾਂਜੀ, ਮੈਂ ਦੌੜ ਕੇ ਨਾ ਪਹਿਲਾਂ ਆ ਗਿਆ ਘਰੋਂ ਨਿਕਲ ਕੇ ਉਹਨਾਂ ਦੇ।
ਤੂੰ ਕਿੱਥੇ ਜਾਣ?
ਮੈਂ ਮੁੜ ਕੇ ਫੇਰ ਇਹਨੂੰ ਲੈਣ ਆਇਆ। ਮੈਂ ਮੁੜ ਕੇ ਪੁਲੀ ਤੇ ਭਾਲਿਆ ਤੇ ਕਹਿੰਦਾ ਬੀੜੀ ਪੀਣੀ ਆ, ਬੀੜੀ ਪੀਣੀ ਆ, ਤੇ ਮੈਂ ਅਰਸ ਨੂੰ ਲੈ ਕੇ ਆਉਣਾ ਆ। ਕਹਿੰਦਾ ਤੂੰ ਅਰਸ ਨੂੰ, ਮੇਰੇ ਕੋਲ ਤੁਰਿਆ ਨਹੀਂ ਜਾਣ ਡਿਆ, ਅਰਸ ਨੂੰ ਲੈ ਗਿਆ। ਤੇ ਮੈਂ ਗਿਆ ਤੇ ਅੱਗੋਂ ਆਪਣਾ ਕਾਲਾ ਵਾਲੇ ਪੈਟਰੋਲ ਪੰਪ ਲਾਗੇ ਆ ਗਿਆ। ਅੱਗੋਂ ਇਹ ਮੈਨੂੰ ਮਿਲਿਆ ਤੇ ਮੈਂ ਇਹਨਾਂ ਨੂੰ ਕਿਹਾ ਆ, ਮੈਂ ਉੱਥੇ ਤੇ ਹਰੂ ਲਿਆ ਤੇ ਮੁੜ ਕੇ ਆਪਾਂ ਵੇਖਿਆ ਥੱਲੇ ਪੁਲੀ ਤੇ ਪਿਆ ਹੈ।
ਇਹ ਵੀ ਇੱਕ ਇਨਵੈਸਟੀਗੇਸ਼ਨ ਦਾ ਤੱਤ ਹੈ, ਇਸ ਨੂੰ ਬਾਅਦ ਵਿੱਚ ਦੱਸਿਆ ਜਾਏਗਾ।
ਠੀਕ ਹੈ, ਤੇ ਫਰਦਰ ਕਾਰਵਾਈ ਹੁਣ ਕੀ ਹੋ ਰਹੀ ਹੈ? ਪਰਚਾ?
ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਦੌਰਾਨ ਬਣਦੀ ਕਾਰਵਾਈ ਕਰਦੇ ਹਾਂ।
ਇਹ ਜਿਹੜਾ ਧਰਨਾ ਲੱਗਾ ਇਹਦਾ?
ਅਸੀਂ ਬਿਨਾਂ ਕਿਸੇ ਮਤਲਬ ਕਿ ਵਿਤਕਰੇ ਦੇ ਪਾਕ ਸਾਫ ਕਾਰਵਾਈ ਕਰ ਰਹੇ ਹਾਂ। ਬਣਦੀ ਕਾਨੂੰਨੀ ਕਾਰਵਾਈ ਜੋ ਵੀ ਐਜ਼ ਪਰ ਲਾ ਵਿਦਆਊਟ ਐਨੀ ਡਿਲੇ ਕਰ ਰਹੇ ਹਾਂ।
ਸਰ, ਇਹ ਪਰਿਵਾਰਕ ਤੇ ਨਾਮ ਲੈ ਕੇ ਕਹਿ ਰਿਹਾ ਜੀ ਪਰਚਾ ਫਲਾਣੇ ਫਲਾਣੇ ਬੰਦੇ ਨੇ ਕਤਲ ਕੀਤਾ ਵਾ, ਤੇ ਉਹਦੀ ਕੋਈ ਅਰੈਸਟ ਹੋਈ ਹੈ?
ਦੇਖੋ, ਫਿਲਹਾਲ ਤਾਂ ਅਰੈਸਟ ਕੋਈ ਨਹੀਂ ਹੋਈ। ਜੋ ਵੀ ਸਾਡੇ ਕੋਲ ਸਾਹਮਣੇ ਆਏਗਾ ਉਹ ਕੀਤਾ ਜਾਏਗਾ। ਅਸੀਂ ਬਾਕੀ ਇਨਵੈਸਟੀਗੇਸ਼ਨ ਜਿਹੜੀ ਉਹ ਪਾਕ ਤੇ ਸਾਫ ਕਰ ਰਹੇ ਹਾਂ।
ਇਹ ਉਹ ਠੀਕ ਹੈ, ਤੁਹਾਡੀ ਗੱਲ ਤੁਸੀਂ ਕਰ ਰਹੇ ਹੋ, ਪਰ ਮੈਂ ਕਹਿ ਰਿਹਾ ਕਿ ਜਿਹੜਾ ਪਰਚਾ ਵਾ ਉਹ 300 ਦਾ ਹੀ ਬਣਦਾ।
ਆਫਟਰ ਇਨਵੈਸਟੀਗੇਸ਼ਨ ਆਪਾਂ ਇਹਨੂੰ ਕਲੀਅਰ ਕਰ ਦਿੰਦੇ ਹਾਂ।
ਤੇ ਜਿਹੜਾ ਬੰਦਾ ਫੜਿਆ ਵਾ, ਮੈਂ ਇਹ ਕਹਿ ਰਿਹਾ ਕਿ ਉਹਨਾਂ ਦੇ ਪਰਿਵਾਰ ਦਾ ਜੀ ਆ, ਕਿਸ ਬਿਨਾਂ ਤੇ ਫੜਿਆ ਵਾ? ਮੈਨੂੰ ਇਹ ਕਹਿ ਰਿਹਾ ਕਿ ਸਾਡਾ ਬੰਦਾ ਅੰਦਰ ਬਿਠਾਇਆ ਹੈ। ਇਹ ਦੋਸ਼ ਲਾਏ ਨੇ।
ਬਿਠਾਇਆ ਨਹੀਂ ਹੈ ਜੀ, ਅਸੀਂ ਉਹਨੂੰ ਬੁਲਾਇਆ ਸੀ।
ਹਾਂਜੀ, ਤੁਹਾਡਾ ਆਧਾਰ ਰੱਖਿਆ ਵਾ?
ਨਹੀਂ ਜੀ, ਬੁਲਾਇਆ ਨਹੀਂ।
ਨਹੀਂ ਸਰ, ਇਹ ਕਹਿ ਰਿਹਾ ਆਧਾਰ ਦਾ ਬੰਦਾ ਅੰਦਰ ਆ, ਉਹ ਸਾਡਾ ਬੰਦਾ ਕਿਦੋਂ ਛੱਡਣਾ?
ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਪੂਰਾ ਕਰਕੇ ਉਹਨੂੰ ਫ੍ਰੀ ਆਫ ਕਾਸਟ ਛੱਡ ਦਾਂਗੇ।